یار بھیا نہ پتا کہ ان کے پاس اتنے پیسے نہیں ہیں آپ نا ایسے کرو ایک چھوٹی سی ویڈیو بنا کے اس کی ڈال دو پھر ہم ادھر گھر بار تھوڑا سا کر کے بھیج دیں گے میں نے ایک فوٹو بھیج دیا جو بھیجنا تھا اس کے بعد کچھ بھی نہیں ہے اگر زندگی اس کا چاہتے ہو تو جیسا آپ کو بولا گیا ہے آپ میری بات کو فولو کر کے اس کا زندگی بچا لیں اگر نہیں بچانا چاہتے پھر وہ آپ کی مرضی ہے ٹھیک ہے نہیں نہیں بھیا ایک ویڈیو بنا کے ڈال دو نا رہے جی پیسے ڈالنے کس کس اکاؤنٹ میں ہیں وہ نمبر آپ کو واٹس ایپ پہ بھیجا جائے گا میری بات سن لیجیے میں بھی پنجابی آپ بھی پنجابی وائی گرو کی قسم اٹھا کر بولتا ہوں میرے بھائی اگر آپ لوگ اس کا زندگی چاہتے ہیں جیسا آپ کو بول رہے پیسہ کر لے ورنہ ہم اس کو آگے بیچ دیں گے جو ہم نے پیسہ لینا ہے وہ کسی اور سے بھی لے لیں گے آپ کا ہم آپ کی بات مانتے ہیں لیکن ایک بار اس کی لیٹس فوٹو ڈال دو گی یہ فوٹو تو اس کی پہلی والی نا کچھ بھی نہیں کر سکتا کچھ بھی نہیں کر سکتا میں نے آپ کو فوٹو اس کا ایک واٹس ایپ پہ بھیج دیا جو بھیجنا تھا اس کے بعد میں اس کو ابھی کھانا دیا تیس چالیس منٹ کا ٹائم ہے تیس چالیس منٹ میں آپ لوگ ڈال ٹھیک ہے ورنہ اس کو میں آگے بیچ دوں گا اس کو اس کو میں کھانا بھی دے رہا ہوں اور جس کو بیچوں گا وہ پتہ اس کو پانی بھی دیں گے کھانا بھی دیں گے یا نہیں دیں گے گوگل پے فون پے ٹی ایم جمع کرنے میں جا کر دے دیں گے کون سا بینک ہمارے پاس ایچ ڈی ایف سی بینک ہے ہاں جی ہاں جی کتنا ٹائم لگتا ہے بینک کے سامنے پہنچنے تیس منٹ لگتے ہیں دس منٹ میں پہنچ کر مجھے کال کرو بیس منٹ میں آپ جلدی سے دس منٹ میں بینک سے باہر کھڑا کے مجھے کال کرے بولو سر میں بینک سے باہر کھڑا ہوں نمبر جس نمبر کے اوپر سینڈ کرنا ہے نمبر آپ کو واٹس ایپ کر دیتا ہوں بینک کے سامنے پہنچ کر کال کرنا ہے ایچ ڈی ایف سی بینک ہے چلے پہنچ کر جلدی سے کال کرو ٹھیک ہے 10 ਸਾਲ ਤੋਂ ਜੁਗਰਾਤ 'ਚ ਕੰਮ ਕਰਦਾ। 19 ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ। 19 ਜਨਵਰੀ 'ਤੇ ਲਾਸਟ ਮੇਰੀ ਗੱਲ ਹੋਈ ਹੈ। ਬਾਅਦ ਵਿੱਚ ਗੱਲ ਨਹੀਂ ਹੋਈ। ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ। ਰਾਜੀ ਬਾਨੀ ਠੀਕ ਠਾਕ। ਬਾਅਦ 'ਚ ਗੱਲ ਨਹੀਂ ਹੋਈ। ਫਿਰ ਉਸ ਤੋਂ ਬਾਅਦ ਵੀ ਤਰੀਕ ਤੇ ਦੇਖਦੇ ਨਹੀਂ ਕੋਈ ਆਈ। ਇੱਕ ਦੋ ਦਿਨ ਨਹੀਂ ਆਈਆਂ। ਦੇਖੋ ਨਾ ਮੋਬਾਈਲ ਹੀ ਬੰਦ ਹੋ ਗਿਆ ਕਰਦੇ ਨੇ। ਫਿਰ ਮੈਂ ਆ ਆਸ-ਪਾਸੇ ਦੱਸਿਆ ਆਪਣੇ ਰਿਸ਼ਤੇਦਾਰਾਂ ਨੂੰ। ਤੇ ਇਹਨਾਂ ਨੇ ਉਹ ਕੰਪਨੀ 'ਚ ਪਤਾ ਕੀਤਾ ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲੇ ਗਿਆ ਫਿਰ ਉਹਦੇ ਭੈਣ ਭਰ ਭਈਆ ਉੱਥੇ ਵੀ ਗਏ ਨੇ ਪਰ ਸੁਣਵਾਈ ਨਹੀਂ ਹੋ ਰਹੀ ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ ਨਾ ਇਹ ਭਾਰਤ ਸਰਕਾਰ ਨੇ ਪੁਲਿਸ ਨੂੰ ਪਲੈਨ ਕੀਤੀ ਹਾਂਜੀ ਕੀਤੀ ਕੀਤੀ ਉਧਰ ਵੀ ਕੀਤੀ ਇੱਧਰ ਆਪਣੇ ਵੀ ਥਾਣੇ 'ਚ ਗਏ ਆ ਇੱਧਰ ਵੀ ਨਹੀਂ ਸੁਣਵਾਈ ਹੋਈ ਉਧਰ ਵੀ ਨਹੀਂ ਕੋਈ ਕਾਰਵਾਈ ਹੋ ਰਹੀ ਗੁਜਰਾਤ ਦੀ ਬਾਤ ਇਤਿਹਾਨ ਨੂੰ ਉਠਾ ਇਧਰ ਦੀ ਫਿਰੋਤੀ ਦੀ ਕਾਲ ਆਈ ਹੈ ਉਹ ਮੰਗ ਕਰਦੇ ਨੇ ਪੈਸਾ ਦੇ ਦੋ ਤੇ ਤੁਹਾਡਾ ਬੱਚਾ ਛੱਡ ਦਾਂਗੇ ਤੇ ਅਸੀਂ ਥਾਣੇ ਤੇ ਵੀ ਗਏ ਆ ਐਸਐਸਪੀ ਨੂੰ ਵੀ ਕਾਲ ਦੇ ਕੇ ਆਏ ਆ ਤੇ ਜੇ ਇਹ ਅੰਦਰ ਆ ਸਾਡਾ ਬੱਚਾ ਦਿਖਾ ਦਿਓ ਚਾਹੇ ਗੱਲ ਕਰਾ ਦਿਓ ਅਸੀਂ ਦੇ ਦਾਂਗੇ ਪੈਸੇ ਉਹ ਨੂੰ ਕੋਈ ਪਤਾ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਕੀ ਮੰਗ ਰਹੇ ਨੇ ਪਤਾ ਸਰਕਾਰ ਪੰਜਾਬ ਸਰਕਾਰ ਤੋਂ ਇਹ ਮੰਗ ਕਰ ਰਹੇ ਆ ਕਿ ਸੇਤੇ ਬੱਚੇ ਦੀ ਦੇਖਭਾਲ ਕਰਕੇ ਤੇ ਬੱਚਾ ਜੋ ਵੀ ਜੋ ਪਤਾ ਕੀਤਾ ਜਾਏ ਯੂਨੀਵਰਸਿਟੀ ਬਿਠੇ 24 ਸਾਲ ਬੇਟਵਾਰਾ ਜੀ ਤੁਹਾਡਾ ਪਿੰਡ ਸ਼ਕਰਮਾਸ਼ੀਆਂ ਜੀ ਮੇਰੇ ਪਿੰਡ ਦਾ ਬੱਚਾ ਹੈ ਜੋਗਨਦੀਪ ਸਿੰਘ ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ ਚ ਕੰਮ ਕਰਦਾ ਮੇਰੇ ਅਲਰਟ ਕੰਪਨੀ ਹੈ ਤੇ 3 ਸਾਲ ਤੋਂ ਕੰਮ ਕਰਦਾ ਸੀ ਤੇ ਸਾਨੂੰ ਤੇ ਪਤਾ ਲੱਗਿਆ ਦੱਸਿਆ 19 ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ ਚਲੋ ਅਸੀਂ ਇਹਨਾਂ ਦਾ ਲੱਗ ਕੇ ਜਾ ਕੇ ਥਾਣੇ ਗੱਲ ਕੀਤੀ ਥਾਣੇ ਵਾਲ ਕਹਿੰਦੇ ਮਕੂਆ ਨਹੀਂ ਬਣਦਾ ਇੱਥੇ ਇਹ ਤੇ ਗੁਜਰਾਤ ਦਾ ਮਤਲਬ ਮਕੂਆ ਹੈ ਦੋ ਚਾਰ ਦਿਨ ਲੰਗੇ ਅਸੀਂ ਭਜਨਸ ਕਰਦੇ ਰਹੇ ਕਿਸੇ ਤਰੀਕੇ ਨਾਲ ਇੱਕ ਸਾਨੂੰ ਫਿਰ ਇਹਨੂੰ ਭੈਣ ਜੀ ਕਹਿੰਦੇ ਵੀ ਸਾਨੂੰ ਕਾਲ ਆਈ ਹੈ ਜਿਹੜੀ ਫਰौती ਮੰਗਦੇ ਪਏ ਨੇ ਕਿ ਸਾਨੂੰ ਪੈਸੇ ਦੇ ਦਿਓ ਤੁਹਾਡਾ ਬੱਚਾ ਸੜ ਦਾਂਗੇ ਉਹ WhatsApp ਨੰਬਰ ਹੈ 638757 8102 ਦੀਪਕ ਨਾਮ ਦਾ ਸੀ ਉਹ ਕੱਢਿਆ ਵਾ ਸਤਿਮਾਰਕੀ ਇਹ WhatsApp ਤੇ ਕਾਲ ਹੈ ਫਿਰ ਅਸੀਂ ਜਾ ਕੇ SSP ਦੇ ਦਫਤਰ ਅਸੀਂ ਇਹ ਦਰਖਾਸਤ ਦਿੱਤੀ ਹੈ ਤੇ ਇਹ ਪਾ ਕਿਹਾ ਵੀ ਸਾਡੇ ਬੱਚੇ ਦੀ ਜਾਨੀਮ ਨੁਕਸਾਨ ਨਾ ਹੋ ਜਾਏ ਕਿਤੇ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਤੇ ਪ੍ਰਧਾਨ ਮੰਤਰੀ ਜੀ ਔਰ ਗੁਜਰਾਤ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਪਾਲ ਕੀਤੀ ਜਾਵੇ ਤਾਂ ਕੇਸ ਪਰਿਵਾਰ ਨੂੰ ਪਤਾ ਲੱਗ ਸਕੇ ਕਿ ਬੱਚਾ ਸਾਡਾ ਠੀਕ ਠਾਕ ਹੈ ਇਹ ਪਰਿਵਾਰ ਬੜਾ ਹੀ ਮਤਲਬ ਇਸ ਵਕਤ ਸੋਗ ਵਿੱਚ ਹੈ ਇਹੋ ਜੀ ਘਟਨਾ ਦੂਰ ਦਰਾਡੇ ਹੋਈ ਹੈ ਤੇ ਬੜਾ ਮੁਸ਼ਕਲ ਹੈ ਪਿਤਾ ਸਿਰ ਤੇ ਨਹੀਂ ਹੈ ਤੇ ਕੱਲੀ ਹੈ ਇੱਕ ਬੇਟਾ ਨਾਲ ਤਾਂ ਬਾਹਰ ਹੈ ਤੇ ਮਾਤਾ ਵਾਸਤੇ ਬੜਾ ਔਖਾ ਸਮਾਂ ਹੈ 19 ਤੀਤ ਤੋਂ ਲੈ ਕੇ ਹੁਣ ਤੱਕ ਕੋਈ ਵਟਸਐਪ ਤਾਜ਼ਿਰ ਕਰਨ ਹੈ ਹਾਂਜੀ ਹਾਂਜੀ ਵਟਸਐਪ ਰਿਕਾਰਡਿੰਗ ਹੈ ਉਸੀ ਲਾਸਤ ਕਿਤੇ ਸਾਡੇ ਕੋਲ ਹੁਣ ਕੀ ਮੰਗੇਗਾ ਤੁਹਾਡੀ ਮੰਗ ਹੀ ਹੈ ਕਿ ਗੁਜਰਾਤ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਆਪਸੀ ਗੱਲ ਕਰਕੇ ਤੇ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਤੇ ਸਾਡੇ ਤੱਕ ਪਹੁੰਚਾਇਆ ਜਾਵੇ ਉਹ ਤੋਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕੀ ਆਸ਼ਵਾਸ਼ਣ ਦਿੱਤਾ ਜਾਵੇ ਉਹ ਯਤਨ ਤੇ ਕਰ ਰਹੇ ਨੇ ਕੁਝ ਉਹਨਾਂ ਨੇ ਉੱਥੇ ਪਤਾ ਲੱਗਾ ਸਾਡੇ ਇਹਨਾਂ ਦੇ ਬੇਟੀ ਤੇ ਇਹਨਾਂ ਦਾ ਜਵਾਈ ਗਏ ਆ ਤੇ ਇਸਾਪੁਰ ਥਾਣਾ ਤੇ ਫਿਰ ਦੱਸਿਆ ਵੀ ਕੁਝ ਸੰਭਾਵ ਥਾਣਾ ਥੋੜਾ ਜਿਹਾ ਉਹਨਾਂ ਨੇ ਹਾਲਤ ਕੀਤੀ ਐ ਤੇ ਯਤਨ ਕਰਨ ਜਲਦੀ ਇਹ ਸਾਡੀ ਮੰਗ ਆ